ਆਹ ਅਪਸਾਈਡ ਡਾਊਨ ਜਿੱਦਾਂ ਘਰ ਜਿਹਾ ਬਣਿਆ ਜਿੱਦਾਂ ਨਾ ਪੁੱਠਾ ਹੋਇਆ ਸਾਰਾ। ਕੁਰਸੀ ਤੇ ਬੜੀ ਸੋਹਣੀ ਆ, ਮੈਨੂੰ ਇਹਦਾ ਰੇਟ ਨਹੀਂ ਪਸੰਦ ਆਇਆ ਅਸਲ 'ਚ। ਇਹ ਬਲੈਕ ਫਰਨੀਚਰ ਲੈਣਾ ਵੀ ਵੇਲਣਾ ਤੱਕ ਰੱਖਿਆ ਇੱਥੇ। ਬਾਰੀ ਲੈ ਲਈ, ਬੂਹੇ ਲੈ ਲਏ, ਤੇ ਬੂਹਿਆਂ ਤੋਂ ਬਾਅਦ ਆ ਹੁਣ ਜਿੱਦਾਂ ਵਿੱਚ ਫੱਟੇ ਫੀਲ ਹੁੰਦਾ ਕਿ ਜਿੱਦਾਂ ਹਨਾ ਮੀਟ ਆ, ਪਰ ਇਹ ਮੀਟ ਨਹੀਂ ਹੈਗਾ, ਜਿੱਦਾਂ ਕੋਈ ਸਬਜ਼ੀਆਂ ਸੁਬਜ਼ੀਆਂ। ਸਤਿ ਸ਼੍ਰੀ ਅਕਾਲ ਜੀ, ਨਵਾਂ ਦਿਨ ਨਵਾਂ ਵਲੌਗ। ਮੈਂ ਸੁੱਤਾ ਉੱਠਿਆ, ਘਰ ਦੀ ਮੇਰੀ ਆਂਦੀ ਵੀ ਕਾਫੀ ਰੈਡੀ ਆ ਤੇਰੇ ਵਾਸਤੇ, ਤੇ ਛੇਤੀ ਛੇਤੀ ਕੱਪੜੇ ਪਾ ਲਾ ਤੇ ਆਪਾਂ ਚੱਲੇ ਆ। ਕਿੱਥੇ ਚੱਲੇ ਆਪਾਂ?
To IKEA.
IKEA ਕੀ ਕਰਨ?
I have a little project in my head.
ਹਾਂ।
We need to buy some pieces, and like always in IKEA, oh,
Everything we have in home.
We don't. You know very well that we need something for home.
ਪਤਾ ਨਹੀਂ ਲੈ ਵੀ ਬੁੜੀਆਂ ਨੂੰ ਕੀ ਚਾਹੀਦਾ ਕੀ ਨਹੀਂ, ਬਸ ਚੰਗਾ ਭਲਾ ਸਾਰਾ ਘਰ ਬਣਿਆ ਇਹ, ਮੈਨੂੰ ਕੋਈ ਥੋੜ੍ਹੀਆਂ ਚੀਜ਼ਾਂ ਚਾਹੀਦੀਆਂ, ਕੋਈ ਘਰ ਵਾਸਤੇ ਕੁਛ ਨਾ ਕੁਛ ਬਣਾਉਣਾ। ਤੇ ਚਲੋ ਚੱਲਦੇ ਹਾਂ IKEA। IKEA ਜਿੱਦਾਂ ਨਾ ਬਹੁਤ ਹੀ ਜਿੱਦਾਂ ਵੱਡਾ ਫਰਨੀਚਰ ਸਟੋਰ ਆ, ਤੇ A to Z ਜਿੱਦਾਂ ਸਾਰਾ ਹੀ ਸਮਾਨ ਮਿਲਦਾ ਉੱਥੇ ਘਰ ਦਾ। ਕਾਫੀ ਬਹੁਤ ਜ਼ਿਆਦਾ ਵੱਡਾ ਸਵੀਡਨ ਦੀ ਇਹ ਚੇਨ ਆ। ਇੰਡੀਆ ਵੀ ਹੈਗਾ, ਮੈਂ ਦੇਖਿਆ ਹੈਦਰਾਬਾਦ ਆ, ਤੇ ਬਾਕੀ ਬਾਹਰ ਤੋਂ ਮੁਲਕਾਂ 'ਚ ਹੈਗਾ, ਤੇ ਪਰ ਪੰਜਾਬ ਦੇ ਵਿੱਚ ਹੈ ਨਹੀਂ ਆ। ਤੇ ਤੁਹਾਨੂੰ ਦਿਖਾਉਂਦੇ ਆ ਫਿਰ ਝਲਕਾਂ ਥੋੜ੍ਹੀਆਂ ਬਹੁਤੀਆਂ IKEA ਦੀਆਂ ਹਨਾ, ਫਰਨੀਚਰ ਫਰਨੂਚਰ ਕਿੱਦਾਂ। ਤੇ ਦੇਖੋ।
IKEA is not a store. IKEA is a lifestyle.
Life style. ਚਲੋ ਦਿਖਾਲਦੇ ਤੁਹਾਨੂੰ IKEA ਦਾ ਵਲੌਗ ਅੱਜ। ਇਹ ਸਾਡੇ ਲਾਗੇ ਜਿੱਦਾਂ ਏਅਰਪੋਰਟ ਆ, ਇਸ ਪਾਸੇ ਜਿੱਦਾਂ ਕਾਰਗੋ ਪਲੇਨ ਖੜੇ ਹੁੰਦੇ ਆ, ਹੁਣ ਪਤਾ ਨਹੀਂ ਇੱਥੋਂ ਦਿਖਦੇ ਕਿ ਨਹੀਂ ਜਿੱਦਾਂ ਝਾੜੀਆਂ ਦੇ ਵਿੱਚ। ਆਹ ਖੜੇ ਇੱਧਰ। ਇਸ ਪਾਸੇ ਏਅਰਪੋਰਟ ਆ, ਤੇ ਜਿਹੜੀ ਮੇਨ ਬਿਲਡਿੰਗ ਏਅਰਪੋਰਟ ਦੀ ਉਹ ਆ ਜਿੱਦਾਂ ਪਰਲੇ ਬੰਨੇ। ਤੇ ਇੱਧਰੋਂ ਵੀ ਜਿੱਦਾਂ ਇਹ ਨਾ ਚੜ੍ਹਦੇ ਆ, ਜਿੱਦਾਂ ਇੱਧਰੋਂ ਦੀ ਉੱਤੋਂ ਦੀ ਇਹਨਾਂ ਨੇ ਬਣਾਇਆ ਜਿੱਦਾਂ ਫਲਾਈਓਵਰ ਜਿਹਾ, ਤੇ ਕਈ ਵਾਰ ਤੇ ਇੱਥੇ ਜਿੱਦਾਂ ਫਲਾਈਓਵਰ ਦੇ ਉੱਤੋਂ ਦੀ ਸਾਹਮਣੇ ਉਹਦੀ ਇੱਦਾਂ ਲੰਘਦਾ ਜਹਾਜ਼। ਪੂਰੀ ਭਰੀ ਪਈ ਪਾਰਕਿੰਗ, ਅੱਧਾ ਵੀ ਨਹੀਂ ਘੰਟਾ ਹੋਇਆ ਅਜੇ ਖੁੱਲ੍ਹੇ ਨੂੰ। 10 ਵਜੇ ਖੁੱਲ੍ਹਦਾ ਤੇ 10:30 ਨਹੀਂ ਹੋਏ। ਅਸੀਂ ਵੀ ਸਵੇਰੇ ਸਵੇਰੇ ਇਸੇ ਕਰਕੇ ਆਖਿਆ ਵੀ ਟਾਈਮ ਨਾਲ ਚੱਲਦੇ ਹਾਂ, ਭੀੜ ਭੜੱਕਾ ਘੱਟ ਆਊ, ਤੇ ਪਰ ਸਾਰਾ ਹੀ ਫੁੱਲ ਆ, ਥਾਂ ਹੀ ਨਹੀਂ ਕਿਤੇ ਲੱਭਣ ਡਿਆ। ਆਹ ਇੱਥੇ ਦੀ ਐਂਟਰੀ ਆ। ਆਹ ਜਿੱਦਾਂ ਝੰਡੇ ਝੁੰਡੇ ਜਿਹੇ ਲੱਗੇ ਇੱਥੇ, ਸਵੀਡਨ ਦਾ ਲੱਗਾ ਇੱਕ, ਜਰਮਨੀ ਦਾ, ਤੇ ਵਿਚਕਾਰਲੇ ਦਾ ਮੈਨੂੰ ਪਤਾ ਨਹੀਂ। ਕ੍ਰਿਸਮਸ ਦੀਆਂ ਜਿੱਦਾਂ ਡੈਕੋਰੇਸ਼ਨਸ ਆਹ, ਜਿੱਦਾਂ ਇੱਥੇ ਰੈਸਟ ਰੁਸਟ ਕਰਨ ਨੂੰ ਅੰਦਰ ਵੜਦੇ ਆ। ਆਹ ਦੇਖੋ ਵੀ ਪੂਰਾ ਜਿੱਦਾਂ ਕਮਰਾ ਤਿਆਰ ਕੀਤਾ ਪਿਆ। ਇਸ ਪਾਸੇ ਜਿੱਦਾਂ ਗਿਫਟ ਗੁਫਟ ਕਾਰਡ ਲੱਗੇ ਆ।
ਇੱਥੇ ਜੇ ਬੱਚਿਆਂ ਨੂੰ ਜਿੱਦਾਂ ਛੱਡਣਾ ਹੈ ਨਾ ਖੇਡਣ ਖੂਡਣ ਨੂੰ, ਇਹਦੇ ਅੰਦਰ ਵੀ ਆ ਪੂਰੀ ਪਲੇਗਰਾਊਂਡ ਜਿੱਦਾਂ ਬੱਚਿਆਂ ਵਾਸਤੇ ਸੈਕਸ਼ਨ ਬਣਿਆ ਇੱਧਰ। ਉਹ ਟੀਵੀ ਟੂਵੀ ਲੱਗਾ ਉੱਧਰ। ਸ਼ਾਪਿੰਗ ਵਾਸਤੇ ਜੇ ਇੱਥੋਂ ਬੋਰਾ ਲੈ ਸਕਦੇ ਹਾਂ ਆਪਾਂ। ਆਹੋ ਬੋਰਿਆਂ ਦੇ ਝੋਲੇ ਵੇਖ ਲਓ ਵੀ ਜਿੱਦਾਂ।
No, but not for us. We will need big car.
I know, I know. ਆਹ ਬੋਰਾ ਤੁਹਾਨੂੰ ਮੈਂ ਵਿਖਾ ਲਿਆ ਤੇ ਵੇਖੋ, ਮੈਂ ਕਿਹਾ ਵੀ ਬੀਬੀ ਹੋਣੀ ਉੱਥੇ ਇਹੋ ਬੋਰੇ ਆ ਜਿਹੜੇ ਉਹ ਸੀ ਸੂ ਕੇ ਤੇ ਹੈ ਨਾ ਉਹਨਾਂ ਦੇ ਝੋਲੇ ਬਣਾਉਂਦੇ ਹੁੰਦੇ ਸੀ, ਤੇ ਉਹ ਆਪਾਂ ਝੋਲੇ ਛੱਡਤੇ ਤੇ ਇੱਥੇ ਉਹੀ ਝੋਲੇ ਚੱਲਣ ਡਏ ਆ। ਉੱਪਰ ਜਿੱਦਾਂ ਆਉਂਦੇ ਹੀ ਆ ਖਿਡੌਣੇ ਖਡੂਣੇ ਜਿੱਦਾਂ ਬੱਚਿਆਂ ਦੇ, ਕਡਲ ਐਨੀਮਲਸ। ਆਹ ਦੇਖੋ ਵੀ ਕਿੱਡਾ ਕਿੱਡਾ ਬੱਚਿਆਂ ਦਾ ਹੀ ਸਾਰਾ। ਪੁੱਤ ਮੇਰਾ ਬੜਾ ਸ਼ੌਕੀਨ ਹੈ ਇਹਨਾਂ ਚੀਜ਼ਾਂ ਦਾ, ਭਰਿਆ ਪਿਆ ਉੱਥੇ ਘਰ। ਇਹਦੇ 'ਚ ਜਿੱਦਾਂ ਇੱਦਾਂ ਦੇ ਥਾਂ ਥਾਂ 'ਤੇ ਬਣੇ ਆ। ਅਤੇ ਇਸ ਪਾਸੇ ਜਿੱਦਾਂ ਕਿਚਨ ਆ, ਤੁਸੀਂ ਵੇਖੋ ਕਿੱਡੀ ਸੋਹਣੀ ਆ ਕਿਚਨ ਲੱਗੀ ਆ, ਕਿਚਨ ਬਣੀ ਆ। ਅਤੇ ਆਹ ਨਾਲ ਹੀ ਪਰਲੀ ਸਾਈਡ ਜਿੱਦਾਂ ਨਾ ਲਿਵਿੰਗ ਰੂਮ ਬਣਿਆ, ਉੱਧਰ ਟੀਵੀ ਟੂਵੀ ਲੱਗਾ ਹੈ ਨਾ, ਅਤੇ ਪੂਰੇ ਉੱਦਾਂ ਦਾ ਸੈਕਸ਼ਨ ਬਣਾ ਕੇ ਇਹਨਾਂ ਨੇ ਵਿਖਾ ਲਿਆ। ਆਹ ਤੁਹਾਨੂੰ ਹੋਰ ਆਓ ਆਹ ਚੀਜ਼ ਵਿਖਾਵਾਂ। ਇੱਧਰ ਘਰ ਜਿੱਦਾਂ ਰਗੜਾ ਲਾਉਣ ਵਾਲਾ ਸਮਾਨ ਹੁੰਦਾ ਨਾ, ਆਹ ਵੱਡਾ ਚੱਠੂ, ਚੱਠੂ ਕਹਿੰਦੇ ਨਾ ਸ਼ਾਇਦ ਇਹਨੂੰ, ਰਗੜਾ ਲਾਉਣ ਵਾਲਾ ਚੱਠੂ। ਅਤੇ ਇੱਧਰ ਆ ਕੁਰਸੀ ਕਰਸੀ ਲੱਗੀ ਆ ਵੀ ਜਿੱਦਾਂ ਹੈ ਨਾ ਪੂਰਾ ਥੀਮ ਉਸ ਹਿਸਾਬ ਨਾਲ ਦਿੱਤਾ। ਥੱਲੇ ਮੈਟ ਆ ਤਾਂ ਥੱਲੇ ਮੈਟ ਵੀ ਜਿੱਦਾਂ ਬੱਚਿਆਂ ਵਾਲਾ ਹੈ ਨਾ ਵਿਛਾਇਆ ਕਿ ਜਿੱਦਾਂ ਪੂਰੀ ਘਰ ਵਾਲੀ ਫੀਲ ਦਿੱਤੀ ਆ ਕੀ ਆ। ਅਤੇ ਪਰਲੀ ਸਾਈਡ ਮੈਂ ਵੇਖਣ ਡਿਆ ਸੀ ਅਤੇ ਉੱਧਰ ਤੋਂ ਉਹਨਾਂ ਨੇ ਦੂਸਰਾ ਨਾ ਮਸਾਲੇ ਮਸੂਲੇ ਵੀ ਰੱਖੇ ਸੀ ਜਿੱਦਾਂ ਰਸੋਈ ਦੇ ਵਿੱਚ, ਅਤੇ ਬੜਾ ਜਿੱਦਾਂ ਸੋਹਣਾ ਹੈ ਨਾ ਕਿ ਆਹ ਕਿਸੇ ਨੇ ਜਿੱਦਾਂ ਆਹ ਸੋਫੇ ਵੀ ਇੱਧਰ ਆ ਖੋਲ੍ਹ ਕੇ ਵੀ ਸੋਫੇ ਰੱਖੇ ਆ ਕਿ ਜਿੱਦਾਂ ਹੈ ਨਾ ਬਹਿ ਕੇ ਕੋਈ ਟੀਵੀ ਟੂਵੀ ਵੇਖਣ ਡਿਆ, ਚਿੱਲ ਕਰਨ ਡਿਆ, ਆਪਣਾ ਹਿਸਾਬ ਕਿਤਾਬ ਹੈ ਨਾ। ਇੱਥੇ ਵੰਨ ਸੁਵੰਨੇ ਸੋਫੇ ਜਿੱਦਾਂ ਕਈ ਤਰ੍ਹਾਂ ਦੇ, ਆਹ ਕੁਰਸੀਆਂ ਜਿੱਦਾਂ ਹੈ ਨਾ, ਆਹ ਨਵੇਂ ਰੰਗ ਆਇਆ, ਪਹਿਲਾਂ ਤਿੰਨਾਂ ਚਵਾਂ ਰੰਗਾਂ 'ਚ ਸੀ। ਅਤੇ ਐਨ ਪੂਰਾ ਆਨੰਦ ਆ, ਵਧੀਆ ਚੀਜ਼ ਆ, ਕਾਇਮ ਆ। ਕਿੰਨੇ ਦੀ ਆ? 229 ਦੀ। ਤੇਰਾ ਭਲਾ ਜੇ। 23-24 ਹਜ਼ਾਰ ਰੁਪਈਏ ਦੀ ਕੁਰਸੀ ਆ। ਗੱਦੀਆਂ ਅੱਡ ਹੋਣੀਆਂ ਇਹਦੇ ਤੇ ਮੇਰੇ ਹਿਸਾਬ ਨਾਲ। ਆਹ 15 ਰੁਪਈਆਂ ਦੀ ਗੱਦੀ। ਆਹ ਜਗਾੜ ਅੱਡ, ਕੱਲੀ ਕੱਲੀ ਚੀਜ਼ ਦਾ ਅੱਡ ਅੱਡ ਮੁੱਲ, ਹਰ ਇੱਕ ਚੀਜ਼ ਦਾ ਅੱਡ ਅੱਡ ਮੁੱਲ ਲੱਗਾ ਇੱਥੇ। ਗੱਦੀਆਂ ਜਿਹੀਆਂ ਹੀ ਇੰਡੀਆ ਦੇ 6000 ਰੁਪਈਏ ਦੀ ਗੱਦੀ ਤੇ ਉਹ 8000 ਰੁਪਈਏ ਦੀ ਗੱਦੀ ਜੀ ਆ ਬਹਿਣ ਨੂੰ। ਪੁਫ ਕਹਿੰਦੇ ਆ ਜੀ ਇਹਨੂੰ, ਮੈਨੂੰ ਤਾਂ ਨਾਂ ਦਾ ਵੀ ਨਹੀਂ ਪਤਾ ਵੀ ਇਹਨੂੰ ਕਹਿੰਦੇ ਕੀ ਗੱਦੀ ਜੀ। ਆਹ ਵੇ ਆਹ ਟੋਕਰੀ ਆ 7000 ਰੁਪਈਏ ਦੀ ਟੋਕਰੀ ਆ। ਆਪਣੇ ਉੱਥੇ ਨਾ ਇੰਡੀਆ ਜਿੱਦਾਂ ਸੜਕਾਂ ਦੇ ਕੰਢੇ ਨਹੀਂ ਹੁੰਦੇ ਵੇਚਦੇ, ਜਿੱਥੇ ਉਹ ਸੋਫੇ ਹੁੰਦੇ ਆ, ਸੋਫੇ ਵਾਲੇ ਸੈੱਟ ਮੇਜ਼ ਹੁੰਦੇ, ਉਹਨਾਂ ਕੋਲ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਤੇ ਕਾਫੀ ਸਵੱਲੀਆਂ ਮਿਲ ਜਾਂਦੀਆਂ। ਇੱਥੇ ਲੋਕ ਜ਼ਿਆਦਾ ਇੱਦਾਂ ਦੀਆਂ ਚੀਜ਼ਾਂ ਬਹੁਤ ਜਿੱਦਾਂ ਪਸੰਦ ਕਰਦੇ ਆ। ਆਹ ਵੇ ਆਹ ਬਾਂਸ ਦਾ ਆਹ 4000 ਰੁਪਈਏ ਦਾ ਇੰਡੀਆ ਦੇ ਹਿਸਾਬ ਨਾਲ। ਬਾਂਸ ਨਹੀਂ ਵਾਣ ਕਹਿ ਦਿੰਦੇ ਇਹਨੂੰ, ਕੀ ਕਹਿੰਦੇ ਆ?
Seagrass.
ਹੈਂ?
This is called seagrass.
ਸੀਕਰਾ ਸੀ ਗਰਾਸ, ਅੱਛਾ ਇਹ ਸੀ ਗਰਾਸ ਆਂਦੇ ਜੀ ਇਹ।
Seagrass.
ਆਪਾਂ ਰੇਟਿੰਗ ਦੇ ਹਿਸਾਬ ਨਾਲ ਜਰਬਾਂ ਕਰਕੇ ਤੇ ਫੇਰ ਦੱਸੀਦਾ। This is only for €10 Natalka.
Pillow, I think.
ਆਹ ਗੱਦੀ, ਗੱਦੀ ਦਾ ਦੀ ਆ। ਮੈਂ ਕਿਹਾ ਬੜੀ ਸਸਤੀ ਕੁਰਸੀ ਲੱਗੀ, ਮੈਂ ਕਿਹਾ ਇੰਨੇ ਦੀ ਤੇ ਇੰਡੀਆ ਨਹੀਂ ਆਉਣੀ। ਕੁਰਸੀ ਕਿੰਨੇ ਦੀ ਆ? 5000 ਦੀ ਇੰਡੀਆ ਦੇ ਹਿਸਾਬ ਨਾਲ, 50 ਰੁਪਈਆਂ ਦੀ ਆ ਇੱਥੇ, 50 ਯੂਰੋ ਦੀ, ਰੁਪਈਆਂ ਦੀ ਨਹੀਂ। ਕਿਹੜੀ? ਹਾਂ, this one is nice, yeah. <laughs> I don't like its price rate.
Not always.
ਮੈਨੂੰ ਜਿਹੜੀ ਚੀਜ਼ ਵਧੀਆ ਲੱਗਦੀ ਆ, ਇਹ ਮੈਨੂੰ ਨਹੀਂ ਵਧੀਆ ਲੱਗੀ। ਮੈਨੂੰ ਇਹਦਾ ਰੇਟ ਨਹੀਂ ਵਧੀਆ ਲੱਗਾ। ਕੁਰਸੀ ਤਾਂ ਬੜੀ ਸੋਹਣੀ ਆ, ਮੈਨੂੰ ਇਹਦਾ ਰੇਟ ਨਹੀਂ ਪਸੰਦ ਆਇਆ ਅਸਲ 'ਚ। 379 ਯੂਰੋ, ਤੇਰਾ ਭਲਾ ਹੋ ਜੇ, 40,000 ਦੀ ਕੁਰਸੀ ਹੈ।
But I think this is worth the installment.
ਕਿਸ਼ਤਾਂ ਤੇ ਵੀ ਮਹਿੰਗੀ ਪੈਣੀ ਹੈ। ਆਹ 25,000 ਰੁਪਈਏ ਦੀ ਆ ਜੀ। ਬਹੁਤਾ ਹੀ ਜਿੱਦਾਂ ਸੋਹਣਾ ਅਰੇਂਜਮੈਂਟ ਆ। ਤੁਸੀਂ ਦੇਖੋ ਕਿ ਕਈ ਇੱਦਾਂ ਦੇ ਬਣੇ ਪਏ ਆ। ਆਹ ਪੂਰੇ ਕਮਰੇ ਜਿੱਦਾਂ ਤਿਆਰ ਕੀਤੇ ਹੈ ਨਾ। ਆਹ ਪੇਂਟਿੰਗਸ ਵਗੈਰਾ ਲੱਗੀਆਂ, ਕਿਸੇ ਦਾ ਕੋਈ ਥੀਮ ਆ, ਕਿਸੇ ਦਾ ਕੋਈ ਥੀਮ ਆ। ਆਹ ਜਿੱਦਾਂ ਆਫਿਸ ਬਣਿਆ, ਡੈਸਕ, ਅਤੇ ਇਸ ਪਾਸੇ ਜਿੱਦਾਂ ਹੋਰ ਇੱਕ ਥੀਮ ਤਿਆਰ ਹੋਇਆ। ਕਈ ਇੱਦਾਂ ਦੇ ਥੀਮ ਤੁਹਾਨੂੰ ਦਿਖਾਉਣਾ ਮੈਂ। ਬਾਲਕਨੀ, ਕਿਡਸ ਰੂਮ, ਆਹ ਇੱਧਰ ਬੈਡਰੂਮ ਬਣਿਆ ਪਿਆ। ਆਹ ਛੋਟਾ ਜਿਹਾ ਜਿੱਦਾਂ ਸਟੋਰੇਜ ਰੂਮ ਹੋ ਗਿਆ ਹੈ ਨਾ, ਅਤੇ ਇੱਧਰ ਪੂਰਾ ਜਿੱਦਾਂ ਬਾਥਰੂਮ ਤਿਆਰ ਕੀਤਾ। ਇਹ ਛੋਟਾ ਜਿੱਦਾਂ ਪੂਰਾ ਅਪਾਰਟਮੈਂਟ ਇਹਨਾਂ ਨੇ ਰੈਡੀ ਕੀਤਾ ਇੱਥੇ ਜਿੱਦਾਂ ਹੈ ਨਾ। ਇਹ ਕੱਪੜੇ ਕੁੱਪੜੇ ਹੋ ਗਏ ਅਤੇ ਇਸ ਪਾਸੇ ਲਿਵਿੰਗ ਰੂਮ ਆ ਗਿਆ, ਨਾਲ ਹੀ ਛੋਟੀ ਜਿਹੀ ਅਟੈਚਡ ਕਿਚਨ ਆ ਗਈ ਇੱਧਰ। ਇਸ ਬੰਨੇ ਜਿੱਦਾਂ ਰਸੋਈਆਂ ਦਾ ਸੈਟਅਪ ਆ ਗਿਆ, ਅੱਡ ਅੱਡ ਤਰ੍ਹਾਂ ਦੀਆਂ ਰਸੋਈਆਂ, ਅੱਡ ਅੱਡ ਰੰਗ, ਅੱਡ ਅੱਡ ਚੀਜ਼ਾਂ। ਪੂਰਾ ਥੀਮ, ਪੂਰਾ ਆਈਡੀਆ ਤੁਹਾਨੂੰ ਇੱਥੇ ਦਿੱਤਾ ਕਿ ਕਿੱਦਾਂ ਦੀ ਤੁਹਾਡੇ ਘਰ ਦੇ ਵਿੱਚ ਲੱਗੂਗੀ, ਕਿੱਦਾਂ ਦੇ ਤੁਹਾਡੇ ਦਰਵਾਜ਼ੇ ਹੋਣ। ਜੇ ਬਲੈਕ ਫਰਨੀਚਰ ਲੈਣਾ ਵੀ ਵੇਲਣਾ ਤੱਕ ਰੱਖਿਆ ਇੱਥੇ, ਨਾਲ ਸਾਰੇ ਅਪਲਾਇੰਸਸ। ਪਿੱਛੇ ਸਾਡਾ ਥੀਮ ਹੀ ਇੱਧਰ ਦੂਸਰਾ ਆ ਗਿਆ। ਅਤੇ ਆਹ ਫਿਰ ਜਿੱਦਾਂ ਹੈ ਨਾ ਛੋਟੇ ਅਪਾਰਟਮੈਂਟ ਹੁੰਦੇ ਕਿਸੇ ਦਾ, ਜਿੱਦਾਂ ਸਟੂਡੀਓ ਆ ਜਾਂ ਕੁਛ ਹੈ ਨਾ, ਕਿ ਨਾਲ ਜਿੱਦਾਂ ਥੋੜ੍ਹੇ ਥਾਂ ਦੇ ਵਿੱਚ ਹੈ ਨਾ ਥੋੜ੍ਹੀ ਉੱਦਾਂ ਦੀ ਚੀਜ਼ ਆ। ਪੂਰਾ ਇੱਧਰ ਵੀ ਘਰ ਤਿਆਰ ਹੋਇਆ ਅਤੇ ਨਾਲ ਹੀ ਇੱਧਰ ਆ ਕਿਚਨ ਲੱਗੀ ਆ। ਆਹ ਮੇਜ਼ ਦੇਖੋ ਕਿੱਡੇ ਸੋਹਣੇ ਰੰਗ ਦਾ, ਪਤਾ ਨਹੀਂ ਕੀ ਕਹਿੰਦੇ ਇਹਨਾਂ ਨੂੰ, ਪੇਸਟਲ ਕਲਰ ਕਹਿੰਦੇ। ਆਹ ਦੇਖੋ ਕਿੱਦਾਂ ਸੋਹਣਾ ਜਿਹਾ ਜਿੱਦਾਂ ਰੰਗ ਹੈ ਨਾ, ਅੱਡ ਅੱਡ ਵਾਹਵਾ। ਇੰਸਟਾਗ੍ਰਾਮ 'ਤੇ ਬਹੁਤ ਚੱਲਦੀਆਂ ਇੱਦਾਂ ਦੀਆਂ, ਅੱਜ ਕੱਲ੍ਹ ਰੰਗ ਰੁੰਗ ਬਹੁਤ ਚੱਲਣ ਡੇ। ਅਤੇ ਖੋਲ੍ਹ ਕੇ ਵੇਖੀ ਭਲਾ, ਆਹ ਵੇਖੋ ਵੀ ਇਹਦੇ 'ਚ ਆਹ ਜਿੱਦਾਂ ਕਾਫੀ ਮਸ਼ੀਨ ਰੱਖੀ ਹੈ, ਇੱਦਾਂ ਹੀ ਬਾਹਰ ਆ ਜਾਣੀ ਆ। ਆਹ ਡੱਬੇ ਡੁੱਬੇ ਜਿੱਦਾਂ ਕੌਫੀ ਕਾਫੀ ਲਿਖਿਆ ਅਤੇ ਇਹਦੇ 'ਚ ਕੀ ਮੈਨੂੰ ਲੱਗਦਾ ਫਰਿੱਜ ਆ, ਥੱਲੇ ਉਸ ਨਿਸ਼ਾਨ ਲੱਗਾ ਇਨਬਿਲਟ ਇਹਦੇ 'ਚ ਫਰਿੱਜ। ਹਰ ਇੱਕ ਚੀਜ਼ ਦਾ ਮੁੱਲ ਅੱਡ ਲੱਗਾ ਕਿ ਆਹ ਕੁਰਸੀ 60 ਯੂਰੋ ਦੀ ਜਿੱਦਾਂ ਕੁਰਸੀ ਆ ਅਤੇ ਆਹ ਚਮਚਿਆਂ ਚੁਮਚਿਆਂ ਦਾ ਲੱਗਾ। ਆਹ ਮੇਜ਼ ਆ ਜਿੱਦਾਂ, ਆਹ ਦੇਖੋ ਤੁਸੀਂ ਦੇਖ ਸਕਦੇ ਆ ਕਿ ਆਹ 449 ਦਾ ਮੇਜ਼ ਆ, 50,000 ਰੁਪਈਏ ਦਾ ਇੰਡੀਆ ਹਿਸਾਬ ਨਾਲ। ਮੁੱਕਦੀ ਗੱਲ ਆ ਕਿ ਹਰ ਇੱਕ ਜਿੱਦਾਂ ਹੈ ਨਾ ਕਿ ਹਰ ਇੱਕ ਰਸੋਈ, ਹਰ ਇੱਕ ਚੀਜ਼ ਇੱਧਰ ਆਪਾਂ ਅੱਗੇ ਵੀਡੀਓ ਬਣਾ ਲਈ ਮੈਨੂੰ ਲੱਗਦੀ, ਅਤੇ ਉਸੇ ਹਿਸਾਬ ਨਾਲ ਜਿੱਦਾਂ ਕਿ ਜਿਹੜਾ ਇੱਥੇ ਸਮਾਨ ਰੱਖਿਆ ਨਾ, ਤੁਹਾਨੂੰ ਹਰ ਇੱਕ ਚੀਜ਼, ਇਕੱਲੀ ਇਕੱਲੀ ਚੀਜ਼ ਇੱਥੋਂ ਅੱਡ ਅੱਡ ਮੁੱਲ ਲੈਣੀ ਪੈਣੀ ਆ। ਅਤੇ ਉਹਨਾਂ ਨੇ ਸਿਸਟਮ ਹੀ ਉੱਦਾਂ ਦਾ ਬਣਾਇਆ ਕਿ ਜਿੱਦਾਂ ਇੱਕ ਵਾਰ ਜਦੋਂ ਤੁਸੀਂ ਜੇ ਰਸੋਈ ਲੈ ਵੀ ਲਈ ਹੈ ਨਾ, ਪੂਰੀਆਂ ਚੀਜ਼ਾਂ 'ਚ ਫਿੱਟ ਨਹੀਂ ਵੀ ਕੀਤੀਆਂ, ਤਾਂ ਸਹੀ ਸਹੀ ਜਿੱਦਾਂ ਤੁਸੀਂ ਜਿੱਦਾਂ ਜਿੱਦਾਂ ਲਾ ਲਓ ਕਿ ਪੈਸੇ ਥੋੜ੍ਹੇ ਆ ਜਾਂ ਕੁਛ ਹੈ ਨਾ, ਜਾਂ ਤੁਹਾਡਾ ਆਈਡੀਆ ਚੇਂਜ ਹੁੰਦਾ, ਤਾਂ ਤੁਸੀਂ ਉਸ ਹਿਸਾਬ ਨਾਲ ਇਹਦੇ 'ਚ ਚੇਂਜ ਕਰਕੇ ਵੀ ਜਿੱਦਾਂ ਹੈ ਨਾ ਸਮਾਨ ਬਾਅਦ ਵਿੱਚ ਵੀ ਫਿੱਟ ਕਰ ਸਕਦੇ ਆ। ਫਿੱਟ ਕਰਨਾ ਬਹੁਤ ਹੀ ਜਿੱਦਾਂ ਜ਼ਿਆਦਾ ਈਜ਼ੀ, ਇਹਨੂੰ ਔਖਾ ਐਡਾ ਹੈ ਨਹੀਂ ਇਹ ਸਿਸਟਮ। ਆਹ ਵੀ ਬੰਦਾ ਕਰ ਕੁਰ ਲੈਂਦਾ। ਜਿੱਦਾਂ ਆਹ ਨੁੱਕਰ ਹੈ ਨਾ, ਆਪਣੇ ਵੀ ਜਿੱਦਾਂ ਇੱਦਾਂ ਲਾਉਂਦੇ ਆ ਆਹ ਜਿਹੜੀਆਂ ਚੀਜ਼ਾਂ ਚੂਜ਼ਾਂ ਬਾਹਰ ਉਹ ਜਿੱਦਾਂ ਨਿਕਲਦੀਆਂ, ਨਾ ਹੀ ਪੰਗਾ ਲਈਏ। ਜੇ ਤੁਹਾਨੂੰ ਸਭ ਤੋਂ ਸਸਤੀ ਚੀਜ਼ ਚਾਹੀਦੀ ਉਹ ਵੀ ਇੱਥੋਂ ਮਿਲ ਜੂਗੀ, ਅਤੇ ਜੇ ਤਾਂ ਤੱਕ ਤਾਂ ਕੋਈ ਅੰਤ ਹੀ ਨਹੀਂ ਹੈ ਨਾ ਇਹਨਾਂ ਚੀਜ਼ਾਂ ਦਾ। ਇੱਥੇ ਲਿਖਿਆ 69 ਯੂਰੋ ਦੀ ਹੈ ਨਾ ਇਹ ਚਿਮਣੀ, ਚਲੋ ਥੋੜ੍ਹੀ ਵੇਖਣ ਨੂੰ ਵੱਡੀ ਜਿਹੀ ਜਾਪਦੀ ਹੈ ਨਾ, ਸੋਹਣੀ ਲੱਗਦੀ, ਤਾਂ ਆਫਰ 'ਚ ਲੱਗੀ ਇੱਥੇ ਜੀ 60 ਸੈਂਟੀਮੀਟਰ ਵਾਲੀ 49 ਯੂਰੋ ਦੀ। ਇਹ ਮਤਲਬ 5000 ਰੁਪਈਏ ਦੀ ਇੰਡੀਆ ਦੇ ਹਿਸਾਬ ਨਾਲ। ਅਤੇ ਮੈਨੂੰ ਨਹੀਂ ਲੱਗਦਾ ਕਿ ਇੰਡੀਆ ਵੀ ਜਿੱਦਾਂ ਕੋਈ ਇੰਨੇ ਦੀ 5000 ਰੁਪਈਏ ਦੀ ਕੋਈ ਆਉਂਦੀ ਹੈ, ਹੈ ਨਾ। ਆਹ ਇੱਧਰ ਆ ਗਈ ਆ, ਆਹ 65,000 ਰੁਪਈਏ ਦੀ, ਪਰ ਇਹ ਤਾਂ ਬਹੁਤ ਹੀ ਜਿੱਦਾਂ ਵੱਡੀ ਹੈ ਨਾ। ਅਤੇ ਆਹ ਜਿੱਦਾਂ ਆਹ ਓਵਨ ਆ ਗਏ, ਬੇਕਿੰਗ ਓਵਨ, ਅਤੇ ਇਸ ਪਾਸੇ ਜਿੱਦਾਂ ਚੁੱਲ੍ਹੇ ਚੱਲੇ ਆ ਅੱਡ ਅੱਡ ਤਰ੍ਹਾਂ ਦੇ।
I love this countertop. I'm completely honest right now. I love this countertop.
Okay, but we will buy later, not now, maybe later, not now.
I see, yes, but not now.
ਬੁੜੀਆਂ ਨੂੰ ਦੁਕਾਨ 'ਚ ਤਾਂ ਲੈ ਕੇ ਆਵੇ ਬੰਦਾ। ਹੁਣ ਇਹ ਮੈਂ ਕਾਊਂਟਰ ਟੋਪ ਚੇਂਜ ਕਰਨਾ, ਉਹ ਪਤਾ ਨਹੀਂ ਕਿੱਦਾਂ ਘੁਲ ਘਲ ਕੇ ਅੱਗੇ ਅਸੀਂ ਉਸੇ ਫਿੱਟ ਕੀਤਾ, ਹੁਣ ਇਹ ਮੈਂ ਚੇਂਜ ਕਰਨਾ। ਵਾਟ ਇਸ ਬੰਨੇ ਆ ਜਿੱਦਾਂ ਨਾ ਸਾਰੇ ਪਾਸੇ ਇੱਧਰ ਸਾਰੇ ਜਿੱਦਾਂ ਆਫਿਸ ਵਾਲਾ ਕੰਮ ਆ, ਜਾਂ ਜਿੱਦਾਂ ਘਰ ਦੇ ਵਿੱਚ ਹੈ ਨਾ ਕਿਸੇ ਨੇ ਕੋਈ ਡੈਸਕਟੋਪ ਜਾਂ ਕੁਛ ਵੀ ਇੱਦਾਂ ਦੀ ਚੀਜ਼ ਰੱਖਣੀ ਆ, ਆਪਣੇ ਵਧੀਆ ਜਿੱਦਾਂ ਆਫਿਸ ਵਾਲਾ ਸੈਟਅਪ ਜਿਹਾ ਹੈ ਨਾ। ਤਾਂ ਆਹ ਵੇਖੋ ਕਿੱਡਾ ਸੋਹਣਾ ਇਸ ਪਾਸੇ ਵੀ ਜਿੱਦਾਂ, ਅਤੇ ਆਪਣਾ ਇੱਥੇ ਬੰਦਾ ਹੈ ਨਾ ਜਿੱਦਾਂ ਬਹਿ ਕੇ ਕੰਮ ਕਰੇ ਟੌਰ ਨਾਲ, ਆਫਿਸ ਜਿਹਾ ਬਣਾਇਆ। ਅਜੇ ਤੱਕ ਆਫਿਸ ਵਾਲਾ ਕੋਈ ਕੰਮ ਹੈ ਨਹੀਂ। ਤੁਸੀਂ ਵੀਡੀਓ ਵੂਡੀਓ ਵੇਖੋ, ਵੀਡੀਓ ਵੂਡੀਓ ਵੇਖੋਗੇ, ਚਾਰ ਪੈਸੇ ਆਉਣਗੇ ਹੈ ਨਾ। ਜੇ ਚਾਰ ਪੈਸੇ ਇਕੱਠੇ ਹੋਣਗੇ ਫਿਰ ਇੱਦਾਂ ਦਾ ਹੈ ਨਾ ਥੋੜ੍ਹਾ ਜਿਹਾ ਸੋਹਣਾ ਜਿਹਾ ਸੈਟਅਪ ਜਿਹਾ ਲਾਵਾਂਗੇ ਹੈ ਨਾ, ਵੀ ਇੱਦਾਂ ਇੱਥੇ ਬੰਦਾ ਵੀਡੀਓ ਬਣਾਉਣ ਡਿਆ ਆਪਣੀ, ਐਡਿਟ ਕਰਨ ਡਿਆ, ਪੋਸਟ ਕਰਨ ਡਿਆ ਹੈ ਨਾ ਸਾਰਾ ਕੁਛ। ਅਤੇ ਵੀਡੀਓ ਵੂਡੀਓ ਵੇਖੋ ਅਤੇ ਫਿਰ ਇੱਦਾਂ ਦੇ ਵਧੀਆ ਵਧੀਆ ਚੀਜ਼ਾਂ ਤੁਹਾਨੂੰ ਮੈਂ ਵਿਖਾਵਾਂ। ਹੁਣ ਆ ਗਏ ਜਿੱਦਾਂ ਨਾ ਬੈੱਡਰੂਮ, ਆਹ ਕੁਰਸੀ ਜਿਹੀ ਲੱਗੀ ਆ ਤਾਂ ਆਹ ਆ ਗਿਆ ਬੈੱਡ, ਅਤੇ ਇੱਦਾਂ ਹੈ ਐਨ ਘੈਂਟ ਆ, ਗੱਦੇ ਕੂਲੇ ਕਾਲੇ ਕਿਆ ਨਰਮ ਆ ਪੂਰੇ, ਵਧੀਆ ਸਿਸਟਮ, ਐਨ ਸੋਹਣਾ ਲੱਗਦਾ। ਆਹ ਵੇਖੋ ਅਤੇ ਉੱਦਾਂ ਹੀ ਇਸ ਬੰਨੇ ਵੀ ਆ। ਕਿੱਡੇ ਸੋਹਣੇ ਰੰਗ ਰੁੰਗ ਪੂਰਾ ਉਸੇ ਹਿਸਾਬ ਨਾਲ ਹੀ ਆ। ਵੇਖੋ ਕਿ ਚਾਦਰਾਂ ਦੇ ਰੰਗ ਹੈ ਨਾ, ਇੱਦਾਂ ਦੇ ਰੰਗ ਰੁੰਗ ਬਹੁਤ ਚੱਲਣ ਡੇ ਆ, ਜਿੱਦਾਂ ਆਹ ਫਿੱਕਾ ਪਿਸਤਾ ਜਿਹਾ, ਨਾਲ ਹੀ ਇੱਦਾਂ ਦਾ ਹੀ ਥੀਮ ਦੇ ਵਿੱਚ ਇੱਧਰ ਬਾਥਰੂਮ ਤਿਆਰ ਹੋਇਆ। ਹਰ ਇੱਕ ਚੀਜ਼ ਇੱਥੇ ਹੀ ਮਿਲਣੀ ਹੈ। ਇਹ ਜਿਹੜੀ ਚੀਜ਼ ਇੱਥੇ ਲੱਗੀ ਹੈ ਨਾ, ਕੋਈ ਬਾਹਰ ਦੀ ਚੀਜ਼ ਹੈ ਨਹੀਂ ਆ। ਭਾਵੇਂ ਆ ਨਕਲੀ ਫੁੱਲ ਫਲ ਹੋਣ, ਜੋ ਮਰਜ਼ੀ, ਸਿਰਹਾਣੇ, ਗੱਦੀਆਂ, ਸੁੱਟਣ ਵਾਲੇ ਉੱਤੇ ਕੰਬਲ, ਆਹ ਲਾਈਟਾਂ, ਹਰ ਇੱਕ ਚੀਜ਼ ਦਾ ਨਾਲ ਮੁੱਲ ਲੱਗਾ। ਆਹ ਵੇਖੋ ਵੀ ਇਸ ਵੀਡੀਓ 'ਚ ਜਿੱਦਾਂ ਵਿਖਾਲਣ ਡਏ ਆ ਵੀ ਕਿੱਦਾਂ ਜਿੱਦਾਂ ਤੁਸੀਂ ਇਹਨਾਂ ਘਰੇ ਫਰਨੀਚਰ ਨੂੰ ਜਿੱਦਾਂ ਬਣਾ ਸਕਦੇ ਆ। ਇਹ ਐਡਾ ਔਖਾ ਨਹੀਂ ਜਿੱਦਾਂ ਕੰਮ ਨਾ, ਇਹਦਾ ਫਿਟਿੰਗ ਉਸ ਹਿਸਾਬ ਨਾਲ ਹੋ ਜਾਂਦੀ ਇਹਦੀ। ਇਸ ਪਾਸੇ ਜਿੱਦਾਂ ਆ ਗਿਆ ਹੁਣ ਆਹ ਜਿੱਦਾਂ ਐਂਟਰੀ ਸੀ, ਉੱਥੇ ਵੀ ਆ ਜਿੱਦਾਂ ਬੱਚਿਆਂ ਦਾ ਲੱਗਾ ਸੀ ਸਮਾਨ ਸਮੂਨ। ਅਤੇ ਆਹ ਜਿੱਦਾਂ ਬੱਚਿਆਂ ਦਾ ਰੂਮ ਆ ਇੱਕ, ਇੱਧਰ ਆ ਫਿਰ ਦੂਸਰਾ ਰੂਮ ਆ, ਇਹਦੇ 'ਚ ਜਿੱਦਾਂ ਥੀਮ ਥੋੜ੍ਹਾ ਹੋਰ ਆ। ਤੁਸੀਂ ਦੇਖ ਸਕਦੇ ਆ ਕਿ ਆਹ ਡੈਸਕ ਡੁਸਕ ਲੱਗਾ ਹੈ ਨਾ ਬੱਚੇ ਦੇ ਕੰਮ ਕੁੰਮ ਕਰਨ ਨੂੰ, ਬਾਕੀ ਸਮਾਨ ਸਮੂਨ ਰੱਖਣ ਨੂੰ, ਆਹ ਅਲਮਾਰੀ ਉਹਦੀ, ਅਤੇ ਆਹ ਛੋਟਾ ਜਿਹਾ ਇੱਥੇ ਬੈੱਡ ਲੱਗਾ। ਇਹਦੇ ਵਿੱਚ ਜਿੱਦਾਂ ਥੋੜ੍ਹਾ ਜਿਹਾ ਜਦੋਂ ਹੈ ਨਾ ਬੱਚਾ ਵੱਡਾ ਅਤੇ ਉਹਦੇ ਸਕੇਟ ਬੋਰਡ ਹੋ ਗਿਆ, ਉਹ ਪਰੇ ਗਿਟਾਰ ਗਟੂਰ ਹੈ ਨਾ, ਜਿੱਦਾਂ ਥੋੜ੍ਹੀ ਜਿਹੀ ਵੱਡੀ ਏਜ 'ਚ ਜਿੱਦਾਂ ਆਉਂਦਾ ਜਦੋਂ 13-14 ਸਾਲ ਦੇ ਵਿੱਚ ਹੈ ਨਾ, ਆਹ ਸਟਿੱਕਰ ਸਟੁੱਕਰ ਉਸੇ ਹਿਸਾਬ ਨਾਲ। ਅਤੇ ਇੱਧਰ ਕਡਲ ਐਨੀਮਲਸ, ਆਹ ਲਿਵਿੰਗ ਰੂਮ ਦੇ ਸੈਟਅਪ ਆ ਬਹੁਤ ਸੋਹਣੇ, ਪੈਨਲ ਪੂਨਲ ਜਿਹਾ ਬਣਿਆ ਬਹੁਤ ਸੋਹਣਾ ਜਿੱਦਾਂ। ਇਸ ਬੰਨੇ ਸਾਰਾ ਜਿੱਦਾਂ ਲਿਵਿੰਗ ਰੂਮ ਦਾ ਸੈਟਅਪ ਆ, ਜਿੱਦਾਂ ਟੀਵੀ ਟੂਵੀ ਰੱਖਣ ਵਾਸਤੇ ਜਿਹੜੇ ਟੀਵੀ ਬੋਰਡ ਹੁੰਦੇ ਆ। ਤੁਰਦੇ ਤੁਰਦੇ ਜਿੱਦਾਂ ਉਹ ਇਸ ਪਾਸੇ ਜਿੱਦਾਂ ਨਾ ਇੱਕ ਰੈਸਟੋਰੈਂਟ ਆ, ਇੱਧਰੋਂ ਜਿੱਦਾਂ ਤੁਸੀਂ ਔਡਰ ਕਰ ਸਕਦੇ ਆ, ਬਹੁਤ ਜਿੱਦਾਂ ਜ਼ਿਆਦਾ ਸਸਤਾ ਆ। ਇੱਧਰ ਮਸ਼ੀਨਾਂ ਮਸ਼ੂਨਾਂ ਲੱਗੀਆਂ ਕੌਫੀ ਕਾਫੀ ਵਾਲੀਆਂ, ਕਿਉਂਕਿ ਬਹੁਤ ਹੀ ਜ਼ਿਆਦਾ ਵੱਡਾ ਹੈ। ਅਤੇ ਜੇ ਤਾਂ ਤੁਸੀਂ ਇੱਥੇ ਆਉਂਦੇ ਆ ਤਾਂ ਤੁਹਾਨੂੰ ਜਿੱਦਾਂ ਬਹੁਤ ਹੀ ਜ਼ਿਆਦਾ ਸਮਾਂ ਚਾਹੀਦਾ ਇਹਦੇ ਵਾਸਤੇ, ਅਤੇ ਫਿਰ ਪਤਾ ਕਿ ਕਿਸੇ ਨੂੰ ਭੁੱਖ ਵੀ ਲੱਗੂਗੀ ਜਾਂ ਕਿਸੇ ਦੇ ਨਾਲ ਨਿਆਣਾ, ਉਹਦਾ ਕਰਕੇ ਇੱਥੇ ਰੈਸਟੋਰੈਂਟ ਵੀ ਹੈ ਕਿ ਬੰਦਾ ਜਿਹੜਾ ਆ ਪੂਰੇ ਪੈਸੇ ਹਰ ਇੱਕ ਥਾਂ 'ਤੇ ਹਰ ਇੱਕ ਚੀਜ਼ 'ਤੇ ਲਾ ਕੇ ਜਾਵੇ, ਸਮਾਨ ਲਿਆਵੇ ਉਹਦੇ 'ਤੇ ਪੈਸੇ ਖਰਚੇ, ਫਿਰ ਖਾਣ ਪੀਣ 'ਤੇ ਵੀ ਪੈਸੇ ਖਰਚੇ, ਅਤੇ ਇਸ ਹਿਸਾਬ ਨਾਲ ਹਰ ਇੱਕ ਚੀਜ਼ ਬਣਾਈ ਆ। ਜਿੱਦਾਂ ਵੇਖੋ ਵੀ ਪੌੜੀਆਂ ਉਤਰਨ ਡਏ ਆ ਤਾਂ ਤੁਰੇ ਤੁਰੇ ਆਉਂਦਿਆਂ ਪੌੜੀਆਂ ਉਤਰਦਿਆਂ ਵੇਖੋਗੇ ਆਹ ਤਾਰਾਂ ਤੂਰਾਂ ਵਾਲੇ ਪਏ ਹੈ ਨਾ, ਜਿੱਦਾਂ ਆਹ ਸ਼ੂਅ ਸ਼ਾਹ ਲਾਉਣ ਨੂੰ, ਆਹ ਹੋਰ ਆਹ ਨਿੰਬੂ ਨਿਚੋੜਨ ਵਾਲੀਆਂ ਛੋਟੀਆਂ, ਇੱਦਾਂ ਤੋੜ ਤੱਕ ਤਾਂ ਚੀਜ਼ਾਂ ਪਈਆਂ। ਕਹਿਣ ਦਾ ਮਕਸਦ ਆ ਇੱਦਾਂ ਜਿੱਦਾਂ ਕਿ ਤੁਸੀਂ ਮੇਰੀ ਪੁਰਾਣੀ ਵੀਡੀਓ ਵੇਖੀ ਆ, ਉਹਦੇ 'ਚ ਵੀ ਮੈਂ ਇੱਦਾਂ ਪ੍ਰੀਮਾਰਕ ਦੇ ਵਿੱਚ ਵਿਖਾ ਲਿਆ ਸੀ ਕਿ ਉਹਦੇ 'ਚ ਵੀ ਇਹੀ ਸਿਸਟਮ ਸੀ ਜਿੱਦਾਂ ਹੈ ਨਾ, ਕਿ ਜਿੱਦਾਂ ਆਪਾਂ ਜਦੋਂ ਕਾਊਂਟਰ 'ਤੇ ਜਾਂਦੇ ਹਾਂ ਸਮਾਨ ਲੈਣ ਵਾਸਤੇ, ਉਹਦੇ 'ਚ ਜਾਂਦੇ ਜਾਂਦੇ ਜਦ ਗਾੜੀ ਚੀਜ਼ਾਂ ਰੱਖੀਆਂ ਹੈ ਨਾ, ਇਹ ਉਹੀ ਸਿਸਟਮ ਹੈ ਇੱਥੇ ਵੀ। ਇਸ ਪਾਸੇ ਜਿੱਦਾਂ ਸਾਰਾ ਰਸੋਈ ਦਾ ਸਮਾਨ, ਅੱਡ ਅੱਡ ਤਰ੍ਹਾਂ ਦੇ ਪੋਟ ਪੂਟ, ਪਤੀਲੇ, ਆਹ ਬੇਕਿੰਗ ਵਾਸਤੇ ਜਿੱਦਾਂ ਚੀਜ਼ਾਂ ਹੈ ਨਾ।
ਆਹ ਪਲੇਟਾਂ ਪਲੂਟਾਂ ਆ ਗਈਆਂ। ਘਰ ਦਾ ਜਿਹੜਾ ਸਾਰਾ ਰਸੋਈ ਦਾ ਜਿੱਦਾਂ ਸਮਾਨ ਹੈ ਨਾ, ਹਰ ਇੱਕ ਚੀਜ਼ ਆ। ਇੱਧਰ ਛੋਟੀਆਂ ਜਾਲੀਆਂ ਆ ਗਈਆਂ, ਜਿਹੜੀਆਂ ਜਿਹੜੀਆਂ ਮਰਜ਼ੀ ਆ। ਵੇਖੋ ਆਹ ਕਿੱਡੀਆਂ ਕਿੱਡੀਆਂ ਪਤੀਲੇ, ਛੋਟੇ ਤੋਂ ਵੱਡੇ, ਫਰਾਈ ਪੈਨ, ਇਹ ਪੂਰਾ ਭਾਂਡਾ ਛੰਨਾ। ਬਸ ਇੱਕ ਕੰਮ ਹੈ ਨਹੀਂ ਆ, ਜਿਹੜਾ ਆਪਣੇ ਜਿੱਦਾਂ ਇੰਡੀਆ ਨਾਂ ਲਿਖ ਦਿੰਦੇ ਹੁੰਦੇ ਨਾ ਚੀਜ਼ਾਂ 'ਤੇ, ਉਹ ਕੰਮ ਨਹੀਂ ਇੱਥੇ ਹੈਗਾ। ਬਾਕੀ ਸਮਾਨ ਸਾਰਾ ਪੂਰਾ ਮਿਲੂਗਾ, ਹਰ ਇੱਕ ਚੀਜ਼। ਨਾਂ ਆਪਣੇ ਲਿਖਦੇ ਹੁੰਦੇ ਸੀ, ਮੈਨੂੰ ਅਜੇ ਵੀ ਚੇਤਾ ਕਿ ਪਤੀਲਿਆਂ 'ਤੇ, ਪਤੀਲਿਆਂ 'ਤੇ ਤਾਂ ਨਹੀਂ, ਡੋਲੂਆਂ ਡਾਲੂਆਂ 'ਤੇ ਹੈ ਨਾ, ਜਾਂ ਇੱਦਾਂ ਦੀਆਂ ਚੀਜ਼ਾਂ 'ਤੇ ਨਾਂ ਲਿਖਿਆ ਹੁੰਦਾ ਸੀ, ਕਿਉਂਕਿ ਇੱਕ ਦੂਜੇ ਦੇ ਘਰਾਂ 'ਚ ਸਮਾਨ ਜਿੱਦਾਂ ਪਹਿਲੀਆਂ ਜਾਂਦਾ ਹੁੰਦਾ ਸੀ। ਹੁਣ ਤਾਂ ਪਤਾ ਨਹੀਂ ਕੋਈ ਲਿਆਉਂਦਾ ਕਿ ਨਹੀਂ ਲਿਆਉਂਦਾ ਇੱਕ ਦੂਜੇ ਕੋਲ। ਜਾਂ ਪਿੰਡ ਦੇ ਜਿੱਦਾਂ ਗੁਰਦੁਆਰਿਆਂ ਦਾ ਜਿਹੜਾ ਸਮਾਨ ਹੁੰਦਾ ਸੀ, ਜਾਂ ਸਾਡੇ ਪੱਤੀ ਦਾ ਜਿੱਦਾਂ ਸਮਾਨ ਹੁੰਦਾ ਸੀ, ਭੁੱਲਰਾਂ ਦੀ ਪੱਤੀ ਦਾ ਅੱਡਾ, ਜਿੱਦਾਂ ਸਾਂਝਾ ਸਮਾਨ ਹੈ ਨਾ ਲਿਆਂਦਾ, ਉਹਦੇ 'ਤੇ ਨਾਂ ਲਿਖਿਆ ਹੁੰਦਾ ਸੀ ਸਾਰਾ। ਅਤੇ ਉਸੇ ਤਰ੍ਹਾਂ ਆਹ ਅੱਡ ਅੱਡ ਵੰਨ ਸੁਵੰਨੇ ਹੈ ਨਾ, ਕਿਸੇ ਨੇ ਕਿਹੜਾ ਰੰਗ ਲੈਣਾ, ਜਿਹੜਾ ਰੰਗ ਲੈਣਾ। ਅਤੇ ਆਹ ਆਈਸਕ੍ਰੀਮ ਜਮਾਉਣ ਵਾਸਤੇ, ਕੁਲਫੀਆਂ ਜਿੱਦਾਂ ਜਮਾਉਣ ਵਾਸਤੇ। ਆਹ ਦੇਖੋ, ਆਹ ਕੁਛ ਨਿਚੋੜਨ ਵਾਸਤੇ ਲੱਗਦਾ ਮੈਨੂੰ, ਬਹੁਤ ਹੀ ਵੱਡੀ ਆ। ਆਹ ਛੋਟੀ ਜਿੱਦਾਂ ਉੱਤੇ ਵਿਖਾ ਲਿਆ ਸੀ, ਇਹ ਲਸਣ ਲੁਸਣ ਨਿਚੋੜਨ ਨੂੰ ਜਾਪਦੀ। ਮੈਂ ਪਿੱਛੇ ਕਹਿ ਤਾ ਕਿ ਨਿੰਬੂ ਨਿਚੋੜਨ ਵਾਲੀ, ਪਰ ਲਸਣ ਵਾਸਤੇ ਹੈ ਮੈਨੂੰ ਜ਼ਿਆਦਾਤਰ, ਲਸਣ ਦੀਆਂ ਕਲੀਆਂ ਕੁਲੀਆਂ। ਤੇ ਇਸ ਬੰਨੇ ਜਿੱਦਾਂ ਹੁਣ ਆ ਗਏ ਆ ਬੂਟੇ ਵਿੱਚ, ਜਿੱਦਾਂ ਫੇਕ ਵੀ ਪਿੱਛੇ ਹੈਗੇ ਸੀ, ਪਰ ਇਹ ਜਿੱਦਾਂ ਅਸਲੀ ਆ, ਜਿੱਦਾਂ ਇਹ ਸਾਰੇ ਫੁੱਲ ਫੁੱਲ ਬੂਟੇ। ਛੋਟੀ ਜਿਹੀ ਜਿੱਦਾਂ ਵਿੱਚ ਨਰਸਰੀ ਆ, ਨਾਲ ਹੀ ਜੇ ਬੂਟੇ ਲਏ ਆ ਤੇ ਨਾਲ ਹੀ ਫਿਰ ਇੱਧਰ ਇਹਨਾਂ ਵਾਸਤੇ ਜਿੱਦਾਂ ਗਮਲੇ ਗੁਮਲੇ ਜੇ, ਕਈ ਤਰ੍ਹਾਂ ਦੀਆਂ ਪੋਟਸ ਵਗੈਰਾ ਪਈਆਂ। ਜਿੱਦਾਂ ਬਾਰੀ ਜਿਹੀ ਜਿਹੜੀ ਆਪਾਂ ਨੂੰ ਚਾਹੀਦੀ ਆ, ਉਹ ਇੱਦਾਂ ਜਿੱਦਾਂ ਆਪਾਂ ਨੂੰ ਇਹਦੇ 'ਚ ਲੱਭਣੀ ਪੈਣੀ ਆ। ਅਤੇ ਇਹ ਲੱਭਣ ਵਾਸਤੇ ਨਾ, ਜਿੱਦਾਂ ਮੈਂ ਤੁਹਾਨੂੰ ਅੱਗੇ ਦਿਖਾਊਂਗਾ, ਉੱਥੇ ਜਿੱਦਾਂ ਕੰਪਿਊਟਰ ਜੇ ਲੱਗੇ ਆ, ਤੇ ਉਹਦੇ 'ਚ ਆਪਾਂ ਉਹਦਾ ਨਾਂ ਭਰਨਾ ਬਾਰੀ ਦਾ, ਜਿਹੜੀ ਸਾਨੂੰ ਚੀਜ਼ ਚਾਹੀਦੀ ਆ, ਤੇ ਉਹ ਲਿਖਿਆ ਆ ਜਾਣਾ। ਆਹ ਉੱਤੇ ਤੁਸੀਂ ਵੇਖ ਸਕਦੇ ਆ ਕਿ ਆਹ ਜਿੱਦਾਂ ਰੇਗਾਲ ਲਿਖਿਆ 31 ਨੰਬਰ, ਉੱਧਰ ਪਰੇ 01 ਲਿਖਿਆ। ਕੰਪਿਊਟਰ 'ਚ ਸਾਨੂੰ ਦੱਸ ਦੂਗਾ ਕਿ ਕਿਹੜੀ ਸੈਕਸ਼ਨ ਦੇ ਵਿੱਚ ਆ, ਕਿੰਨੇ ਨੰਬਰ ਰੇਗਾਲ ਦੇ ਵਿੱਚ ਆ। ਆਹ ਜਿੱਦਾਂ ਇੱਥੇ ਆਪਾਂ ਆਹ ਇਹਦੇ ਸਾਰਾ ਆ ਗਿਆ ਲਿਖਿਆ ਕਿ ਆਹ ਜਿੱਦਾਂ 23 ਨੰਬਰ 'ਤੇ ਆਪਾਂ ਨੂੰ ਜਾਣਾ ਪੈਣਾ ਅਤੇ 24 ਨੰਬਰ ਖਾਨਾ ਉਹਦਾ। ਆਹ ਇੱਥੇ ਇਹ ਵੀ ਲਿਖਿਆ ਆ ਗਿਆ ਵੀ 34 ਪਈਆਂ ਇੱਥੇ। ਉੱਪਰ ਵੀ ਲਿਖਿਆ ਆ ਗਿਆ 23 ਨੰਬਰ, ਤੇ ਇੱਥੇ ਵੀ ਜਿੱਦਾਂ 23 ਲਿਖਿਆ। ਤਾਂ ਆਹ ਜਿੱਦਾਂ ਇੱਥੇ 00, ਆਪਾਂ ਨੂੰ ਇਹਦੇ ਵਾਸਤੇ ਲੱਭਣਾ ਪੈਣਾ 24 ਨੰਬਰ, ਤੇ ਉੱਥੇ ਜਿੱਦਾਂ ਆਪਣੀ ਹੋਊਗੀ 24 ਨੰਬਰ 'ਤੇ। ਆਹ ਦੋਵੇਂ ਪਾਸੇ ਜਿੱਦਾਂ ਨੰਬਰ ਲਿਖੇ, ਉਹਦੇ ਉੱਧਰ ਲਿਖੇ, ਇਹਦੇ ਇੱਧਰਲੇ ਪਾਸੇ ਲਿਖੇ। 23 ਤੇ 24 ਨੰਬਰ ਜਿੱਦਾਂ ਆ ਗਿਆ। ਤੇ ਆਹ ਜਿੱਦਾਂ ਇੱਥੋਂ ਆਹ ਆਪਣੀ ਜਿਹੜੀ ਬਾਰੀ ਜੀ ਜਿਹੜੀ ਉੱਥੋਂ ਮੈਂ ਤੁਹਾਨੂੰ ਦਿਖਾ ਲਿਆ ਕਿ ਉੱਥੋਂ ਲਈ ਹੈ ਨਾ 24 ਨੰਬਰ ਦੇ ਵਿੱਚੋਂ ਜਿੱਦਾਂ ਬਾਰੀ। ਤੇ ਇਹਦੇ ਹੁਣ ਜਿੱਦਾਂ ਬੂਹੇ ਅੱਡ ਵਾ, ਵਿੱਚ ਜਿਹੜੀਆਂ ਸ਼ੈਲਫਾਂ ਜਿੱਦਾਂ ਰੱਖਣੀਆਂ ਹੈ ਨਾ, ਉਹ ਅੱਡ ਵਾ। ਜਿੱਦਾਂ ਉਹ ਬਾਰੀ ਹੀ ਤਾਂ ਜਿੱਦਾਂ ਹੁਣ ਦੋ ਬੂਹੇ ਇਹਦੇ ਅੱਡ ਅੱਡ, ਤੇ ਇਹਦੀਆਂ ਸ਼ੈਲਫਾਂ ਵੀ ਅੱਡ ਲੈਣੀਆਂ ਪੈਣੀਆਂ।
ਬਾਰੀ ਲੈ ਲਈ, ਬੂਹੇ ਲੈ ਲਏ ਤੇ ਬੂਹਿਆਂ ਤੋਂ ਬਾਅਦ ਆ ਹੁਣ ਜਿੱਦਾਂ ਵਿੱਚ ਫੱਟੇ ਸ਼ੈਲਫਾਂ ਆਈਆਂ ਜਿਹੜੀਆਂ ਹੁੰਦੀਆਂ ਉਹ ਅੱਡ, ਤੇ ਸਾਰਾ ਕੁਝ ਜੇ ਆਪਾਂ ਇਹਨੂੰ ਕੁੰਡੇ ਲਾਉਣੇ ਆ ਹਨਾ ਖਿੱਚਣ ਵਾਸਤੇ, ਉਹ ਕੁੰਡੇ ਅੱਡ ਲੈਣੇ ਪੈਣੇ ਆ। ਸਾਰਾ ਸਮਾਨ ਜਿੱਦਾਂ ਅੱਡ ਅੱਡ ਜਿੱਦਾਂ ਵਿੱਚ ਲੈਣਾ ਪੈਂਦਾ। Door hinge are also coming separate ਆ, ਕਬਜੇ ਵੀ ਜਿੱਦਾਂ ਅੱਡ ਲੈਣੇ ਪੈਣੇ ਆ ਬਾਰੀ ਵਾਸਤੇ। ਇਹ ਆ ਜਿੱਦਾਂ ਚੈੱਕ ਆਊਟ ਤੋਂ ਹੁਣ ਬਾਕੀ ਦੀ ਵੀਡੀਓ ਬਣਾਉਣੀ ਚੈੱਕ ਆਊਟ ਤੋਂ ਬਾਅਦ ਪੈਸੇ ਪੇ ਕਰਕੇ। ਆਹ ਇੱਥੇ ਜਿੱਦਾਂ ਜਿੱਦਾਂ ਤੁਸੀਂ ਕਲਿੱਕ ਕਰੀ ਜਾਂਦੇ ਆ ਉੱਦਾਂ ਉੱਦਾਂ ਬਿੱਲ ਬਣੀ ਜਾਣਾ ਇੱਧਰਲੀ ਸਾਈਡ। ਇਹ ਤੁਸੀਂ ਆਪੇ ਜਿੱਦਾਂ ਹਨਾ ਇੱਥੇ ਜਿੱਦਾਂ ਉਹ ਕਾਰਡ ਕੂਡ ਲੱਗਾ, ਕਾਰਡ ਤੋਂ ਪੈਸੇ ਜਿੱਦਾਂ ਪੇ ਕਰ ਸਕਦੇ ਆ। Yeah, I want veggie hot dog.
Veggie or plant?
One veggie, one plant based. Nummer is 119.
Ja, das ist das hier, ja.
Alles klar, vielen Dank. ਇੱਥੋਂ ਨਾ ਜਿੱਦਾਂ ਹੌਟ ਡੌਗ ਮਿਲਦੇ ਆ, ਇਹ ਜਿੱਦਾਂ ਪਲਾਂਟ ਬੇਸਡ ਆ, ਇਹ ਫੀਲ ਹੁੰਦਾ ਕਿ ਜਿੱਦਾਂ ਹਨਾ ਮੀਟ ਆ, ਪਰ ਇਹ ਮੀਟ ਨਹੀਂ ਹੈਗਾ। ਜਿੱਦਾਂ ਕੋਈ ਸਬਜ਼ੀਆਂ ਸੁਬਜ਼ੀਆਂ, ਸਬਜ਼ੀਆਂ ਤਾਂ ਨਹੀਂ, ਸਬਜ਼ੀਆਂ ਤਾਂ ਇਹਦੇ ਵਿੱਚ ਆ, ਪਰ ਇਹਦੇ 'ਚ ਜਿੱਦਾਂ ਸੋਇਆ ਸੋਇਆ ਪਾ ਕੇ ਮੀਟ, ਤੇ ਆਹ ਜਿੱਦਾਂ ਸੂਰ ਤੇ ਗਾਈਂ ਵਾਲਾ, ਤੇ ਇਹਦੇ ਨਾਲ ਜਿੱਦਾਂ ਨਾ ਇੱਥੇ Softie ਆ ਤੇ ਇਹਨਾਂ ਨੇ ਆਹ ਕੋਨ ਦਿੱਤੀ ਨਹੀਂ ਜੀ, 1.5 ਯੂਰੋ ਦੀ ਹੈ ਇਹ। ਤੇ ਆਹ ਨਾਲ ਕੱਪ ਮਿਲਿਆ, ਤੇ ਕੱਪ ਵਾਸਤੇ ਇੱਥੇ ਨਾ ਜਿੱਦਾਂ ਲੱਗੀਆਂ ਮਸ਼ੀਨਾਂ ਜਿਹੀਆਂ, ਉਹਦੇ 'ਚੋਂ ਤੁਸੀਂ ਜਿੰਨੀ ਵਾਰ ਮਰਜ਼ੀ ਪਾਣੀ, ਕੋਲਾ ਜਾਂ ਕੁਛ ਵੀ ਭਰ ਕੇ ਪੀ ਸਕਦੇ ਆ। ਕੌਫੀ ਵੀ ਜਿੱਦਾਂ ਇਹਦੇ ਵਿੱਚ ਪੀ ਸਕਦੇ ਆ, ਉਹਦਾ ਕੌਫੀ ਵਾਲਾ ਕੱਪ ਅੱਡ ਹੁੰਦਾ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦਾ ਵੀ ਇਹਦੇ 'ਚ ਆਪਾਂ ਭਰਦੇ ਮਾਲ। ਇੱਥੇ ਇਹਦਾ ਕਈ ਤਰ੍ਹਾਂ ਦਾ ਸਲਾਦ ਆ, ਆਪਾਂ ਖੀਰਿਆਂ ਵਾਲਾ ਸਲਾਦ ਪਾਵਾਂਗੇ ਇਹਦੇ 'ਚ। ਆਹ ਗੰਢੇ ਆ ਜਿੱਦਾਂ ਰੋਸਟ ਕੀਤੇ ਜਿੱਦਾਂ ਗੰਢੇ, ਇਹ ਮੈਨੂੰ ਬਹੁਤ ਪਸੰਦ ਆ ਵਾਹਵਾ ਹਰੇ। ਇੱਧਰੋਂ ਜਿੱਦਾਂ ਤੁਸੀਂ ਪਾ ਸਕਦੇ ਆ ਸੌਸਾਂ, ਇੱਧਰ ਕੈਚਅਪ ਆ ਗਈ ਬੰਨ੍ਹ ਕੇ, ਤੇ ਆਹ ਜਿੱਦਾਂ ਇੱਕ ਹੋਰ ਸੌਸ, ਤੇ ਇਹ ਹੁਣ ਹੋ ਗਿਆ ਰੈਡੀ। ਇਹਨੂੰ ਇੱਦਾਂ ਵਲੇਟੋ, ਇੱਦਾਂ ਖਾਓ, ਮੂੰਹ ਮਾ ਲਿਬੜ ਗਿਆ ਸਾਰਾ। 1 ਯੂਰੋ ਦਾ ਹੀ ਚੀਜ਼ ਆ। 15-16 ਸਾਲ ਪਹਿਲਾਂ ਉਸੇ ਮਾਲ ਦੇ ਵਿੱਚ ਜਿੱਦਾਂ, ਹਾਂ ਢਿੱਡ ਵੱਧ ਗਿਆ, ਨਾਲ ਦੀ ਹੱਸਦੀ ਆ, ਕਹਿੰਦੀ ਢਿੱਡ ਵੱਧ ਗਿਆ ਤੇਰਾ। ਮੈਂ ਸਾਈਪਰਸ ਸੀ, ਉੱਥੇ ਅਸੀਂ ਨਾ ਜਿੱਦਾਂ ਸਫਾਈ ਸਫੂਈ ਦਾ ਕੰਮ ਕਰਦੇ ਸੀ, ਫਰਮ 'ਚ ਲੱਗੇ ਸੀ ਕਲੀਨਿੰਗ ਵਾਲੀ 'ਚ, ਤੇ ਦੁਪਹਿਰਾਂ ਨੂੰ ਜਦੋਂ ਛੁੱਟੀ ਹੁੰਦੀ ਸੀ ਉੱਥੇ ਨਾ ਹੌਟ ਡੌਗ ਮਿਲਦੇ ਹੁੰਦੇ ਸੀ ਇਕੱਲੇ, ਆ ਜਿੱਦਾਂ ਇਕੱਲਾ ਮੀਟ ਵਾਲਾ ਹੈ ਨਾ, ਤੇ ਮੈਂ ਮੀਟ ਖਾਂਦਾ ਨਹੀਂ ਸੀ, ਨਾਲ ਹੋਰ ਮੁੰਡੇ ਸੀ ਜਿੱਦਾਂ ਖਾਂਦੇ ਨਹੀਂ ਸੀ, ਤੇ ਅਸੀਂ ਇਹਦੇ ਤੋਂ ਬਿਨਾਂ ਇਕੱਲਾ ਬੰਨ ਲੈ ਲੈਣਾ, ਬੰਨ ਦੇ ਵਿੱਚ ਜਿੱਦਾਂ ਸੌਸ ਸੂਸ ਭਰ ਕੇ ਖਾਣੀ, ਨਾਲ ਆਹ ਕੱਪ ਲੈ ਲੈਣਾ, ਤੇ ਉੱਥੇ ਦੁੱਧ ਦੱਧ ਪੀ ਪੂ ਕੇ ਰੱਜ ਰੁੱਜ ਕੇ ਤੇ ਜਿੱਦਾਂ ਬਾਕੀ ਦੇ ਕੰਮ ਕਰਨੇ ਆ। ਇੱਥੋਂ ਭਾਵੇਂ ਆਹ ਚੱਲ ਇਹਦੇ 'ਚ ਜਿੱਦਾਂ ਮੈਂ ਕੋਲਾ ਪਾ ਲਿਆ, ਮੈਂ ਤੁਹਾਨੂੰ ਦਿਖਾਉਣਾ, ਕੈਮਰਾ ਨਹੀਂ ਚਲਾਇਆ। ਤੇ ਇੱਥੋਂ ਇੱਦਾਂ ਨੱਪੋ ਤੇ ਕੋਲਾ ਪਾਉਣਾ, ਕੋਲਾ ਪਾਓ, ਜੋ ਮਰਜ਼ੀ ਹੈ ਨਾ। ਕਈ ਤਰ੍ਹਾਂ ਦਾ ਜਿੱਦਾਂ ਜੂਸ ਆ, ਪਾਣੀ ਵੀ ਮਿਲਦਾ, ਪਾਣੀ ਪਾਓ। ਜੇ ਗਲਾਸ ਧੋਣਾ ਵਾ, ਜੇ ਕੋਈ ਅੱਡ ਚੀਜ਼ ਪੀ ਕੇ ਅੱਡ ਟਰਾਈ ਕਰਨੀ ਹੈ ਨਾ, ਜੇ ਰੁਪਈਆ ਜਿਹੜਾ ਦਿੱਤਾ ਉਹ ਪੂਰਾ ਕਰਨਾ, ਤੇ ਇੱਥੋਂ ਜਿੱਦਾਂ ਪਾਣੀ ਨਾਲ ਧੋ ਕੇ ਵੀ ਤੁਸੀਂ ਇਹਦੇ 'ਚ ਪਾਣੀ ਡੋਲ੍ਹ ਕੇ ਤੇ ਗਲਾਸ ਪਾ ਸਕਦੇ ਆ।
ਆਹ ਜਿੱਦਾਂ ਜੇ ਇਹਦੇ 'ਚੋਂ ਕੋਈ ਚੀਜ਼ ਪਹਿਲਾਂ ਭਰੀ ਹੈ ਨਾ, ਉਹਨੂੰ ਆਪਾਂ ਇੱਥੇ ਕਰਕੇ ਡੋਲ੍ਹ ਵੀ ਸਕਦੇ ਹਾਂ। ਕੱਪ ਧੋ ਤੇ ਕੋਲਾ ਪੀਣਾ ਕੋਲਾ ਪੀਓ, ਜੂਸ ਪੀਣਾ ਐਪਲ ਵਾਲਾ ਜੂਸ ਪੀਓ, ਤੇ ਜਿੰਨੀ ਵਾਰ ਮਰਜ਼ੀ ਭਰੋ ਗਲਾਸ, ਇੱਦਾਂ ਭਰ ਭਰ ਕੇ ਜਿੰਨੀ ਵਾਰ ਮਰਜ਼ੀ ਪੀਓ। ਹੁਣ ਇਹ ਜਿਹੜੀ Softie ਆਪਾਂ ਲਈ ਆਈਸਕ੍ਰੀਮ, ਇਹ ਇੱਥੇ ਰੱਖ ਦੇਣੀ ਆ, ਉਹ ਪਿੱਛੋਂ ਮਿਲੀ ਸੀ, ਤੇ ਇਹ ਇਹਦੇ 'ਚ ਕੋਇਨ ਪਾ ਤਾ। ਇਹ ਹੁਣ ਬਣਨ ਲੱਗੀ ਆ Softie. ਢਿੱਡ ਜਿੱਡਾ ਮਰਜ਼ੀ ਹੋ ਜਾਵੇ, ਆਈਸਕ੍ਰੀਮ ਨਹੀਂ ਰੁਕਣੀ ਚਾਹੀਦੀ। ਹੈਂ, ਵੇਖੋ ਕਿੱਦਾਂ ਨਿਕਲੀ ਵਿੱਚੋਂ। ਹੌਟ ਡੌਗ ਤਾਂ ਹੈ ਹੀ ਹੈ ਹੀ, ਪਰ ਜਿਹੜੀ ਇਹਨਾਂ ਦੀ ਆਈਸਕ੍ਰੀਮ ਹੈ ਨਾ,
ਲੇਕਿਨ ਇਹਨਾਂ ਦੀ ਜਿਹੜੀ ਆਈਸਕ੍ਰੀਮ ਹੈ ਨਾ, ਇਹ ਬੜੀ ਟਾਈਟ ਈ।
ਇੱਕ ਚੀਜ਼ ਲੈਣ ਆਏ ਆ ਤੇ ਕਿੰਨਾ ਹੀ ਸਮਾਨ ਨਿੱਕਾ ਨਿੱਕਾ, ਕੱਪ ਗਲਾਸੀਆਂ, ਇਹ ਆ ਵੀ ਟੁੱਟਾ, ਉਹ ਵੀ ਟੁੱਟਾ, ਆਹ ਲੈ ਲਈਏ ਨਵਾਂ ਗਮਲਾ, ਲੈ ਲਈਏ ਨਵਾਂ ਗਮਲਾ, ਪੁਰਾਣਾ ਹੋ ਗਿਆ। ਵੀ ਕੁਛ ਨਾ ਕੁਛ ਜਦੋਂ ਕਿਤੇ ਮਾੜਾ ਮੋਟਾ ਲੱਕ ਸਿੱਧਾ ਹੋਣ ਲੱਗਦਾ ਫਿਰ ਖਰਚਾ ਕੋਈ ਨਾ ਕੋਈ ਨਵਾਂ ਤੁਰਿਆ ਹੀ ਆਉਂਦਾ। ਆਹ ਲਈਆਂ ਇੰਨੀਆਂ ਕੁ ਚੀਜ਼ਾਂ, ਰੁਪਈਆ ਇੰਡੀਆ ਦਾ ਲੱਗ ਗਿਆ 20,000। ਇਹ ਜਿੱਦਾਂ ਨਾ IKEA ਤੋਂ ਨਿਕਲਦਿਆਂ ਨਾਲ ਹੀ ਫਿਰ ਇੱਧਰਲੀ ਸਾਈਡ ਆ ਇੱਕ ਸਿਨੇਮਾ ਵਾ, ਇੱਧਰਲੀ ਸਾਈਡ ਆ ਜਿੱਦਾਂ ਮੈਕਡੋਨਲਡਸ ਬਣਿਆ ਤੇ ਨਾਲ ਬਹੁਤ ਹੀ ਜਿੱਦਾਂ ਵੱਡਾ ਮੋਲ ਆ, ਤੇ ਆਹ ਅਪਸਾਈਡ ਡਾਊਨ ਜਿੱਦਾਂ ਘਰ ਜਿਹਾ ਬਣਿਆ ਜਿੱਦਾਂ ਨਾ ਪੁੱਠਾ ਹੋਇਆ ਸਾਰਾ, ਬੜਾ ਸੋਹਣਾ। ਸੋ ਇਹ ਸੀ ਜੀ ਸਾਡਾ ਅੱਜ ਦਾ ਵਲੌਗ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ। ਤੇ ਵੇਖਦੇ ਹਾਂ ਜੀ ਕਿੱਦਾਂ ਜਿਹੜਾ ਸਮਾਨ ਲਿਆਂਦਾ ਉਹਦੇ ਬਾਰੇ ਇੱਕ ਹੋਰ ਵਲੌਗ ਬਣਾਵਾਂਗੇ। ਮਿਲਦੇ ਹਾਂ ਨਵੇਂ ਅਗਲੇ ਵਲੌਗ ਦੇ ਵਿੱਚ। ਓਕੇ ਜੀ, ਸਤਿ ਸ਼੍ਰੀ ਅਕਾਲ।